ਅਸਤੀ ਸਸੀ ਗੱਲ ਪਹਿਲਾਂ ਤਾਂ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਦੇ ਘਰੇ ਅਰਦਾਸ ਹੈ ਇਹ ਸਰਬਾਦਾ ਭਲਾ ਮੰਗੀਰ ਮੱਥਾ ਟੇਕਣ ਆਇਆ ਜੀ ਵਾਈਗੁਰ ਚਰਦੀ ਕਲਾਚ ਰੱਖਿਆ ਥੈਂਕ ਯੂ ਕੀ ਤੁਹਾਡਾ ਕੀ ਆ ਰਿਹਾ ਬਸ ਵੀਰੇ ਕਰੀ ਜਾਂਦੇ ਆ ਕੰਮ ਕਰੀ ਜਾਂਦੇ ਆ ਜੀ ਪ੍ਰੋਜੈਕਟ ਪ੍ਰੋਜੈਕਟ ਜੇ ਉਹ ਵੀ ਕਰੀ ਜਾਂਦੇ ਵਧੀਆ ਥੈਂਕ ਯੂ ਜਿਸ ਤਰ੍ਹਾਂ ਤੁਹਾਨੂੰ ਲੋਕ ਇਹ ਉਸ ਤੋਂ ਬਾਅਦ ਅਫਲਵਾ ਵੀ ਆਈਆਂ ਫਲਮਾਂ ਚ ਵੀ ਤਾਂ ਕਾਫੀ ਤੇ ਪਰਮਾਹੰਗਾਰ ਮੇਰਾ ਕੀ ਗਾਣਾ ਬਸ ਬ్రో ਜੋਰ ਮਾਰੀ ਜਾਨੇ ਆ ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ ਸਭ ਕੁਝ ਕੰਡ ਹੋ ਜਾਂਦਾ ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਵੀਰੇ ਕੀਤਾ ਆ ਬਾਕੀ ਪਰਮਾਤਮਾ ਨੇ ਜਿਹਦਾ ਚਾਹਣਾ ਸਾਰਾ ਕੁਝ ਹੋ ਜਾਂਦਾ ਹੈ ਨਾ ਠੀਕ ਹੈ ਵੀਰੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਸ ਮੱਥਾ ਟੇਕਣ ਆਓ ਵਾਹਿਗੁਰੂ ਦੇ ਚਰਨਾਂ ਚ ਲੱਗੋ ਸਭ ਕੁਝ ਮਿਲ ਜਾਂਦਾ ਹੈ ਥੈਂਕ ਯੂ ਬਸਸੀ ਸਸਸੀ ਕੱਲ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅਰਦਾਸ ਹੈ ਇਹ ਸਰਬਾਦਾ ਭਲਾ ਮੰਗੀਰ ਮੱਥਾ ਟੇਕਣ ਆਇਆ ਜੀ ਵਾਹਿਗੁਰੂ ਚਰਦੀ ਕਲਾ ਚ ਰੱਖੇ बस वीरੇ ਕਰੀ ਜਾਂਦੇ ਆ ਕੰਮ ਕਰੀ ਜਾਂਦੇ ਆ ਜੀ ਪ੍ਰੋਜੈਕਟ ਪ੍ਰੋਜੈਕਟ ਜੇ ਉਹ ਵੀ ਕਰੀ ਜਾਂਦੇ ਵਧੀਆ ਥੈਂਕ ਯੂ ਜਿਸ ਤਰ੍ਹਾਂ ਤੁਹਾਨੂੰ ਲੋਕਿਆਂ ਉਸ ਤੋਂ ਬਾਅਦ ਆੜੀ ਫਿਲਮਾਂ ਵੀ ਆਈਆਂ ਫਿਲਮਾਂ ਚ ਵੀ ਤਾਂ ਕਾਫੀ ਪਰਮਾਤਮਾ ਦਾ ਰਮਿਆ ਕਿ ਬਸ ਬਰੋ ਜੋਰ ਮਾਰੀ ਜਾਂਦੇ ਆ ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ ਸਭ ਕੁਝ ਕੰਡ ਹੋ ਜਾਂਦਾ ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਵੀ ਕੀਤਾ ਆ ਬਾਕੀ ਪਰਮਾਤਮਾ ਨੇ ਜਦੋਂ ਚਾਹਣਾ ਸਾਰਾ ਕੁਝ ਹੋ ਜਾਂਦਾ ਹੈ ਨਾ ਠੀਕ ਹੈ ਵੀਰੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਬਸ ਮਾਥਾ ਠੇਕਣਾਓ ਵਾਹਿਗੁਰੂ ਦੇ ਚਰਨਾ ਚਲੇ ਕੋ ਸਭ ਕੁਝ ਮਿਲ ਜਾਂਦਾ ਥੈਂਕ ਯੂ ਵੀਰੇ